ਗਰੀਬ ਬੰਦੇ ਦੀ ਘਰ ਵਾਲੀ ਅੱਧੇ ਪਿੰਡ ਦੀ ਘਰ ਵਾਲੀ ਹੁੰਦੀ ਆ। ਇਹ ਗੱਲ ਬਿਲਕੁਲ ਸੱਚ ਆ ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਹੀ ਹੈ ਨਹੀਂ ਗੀ। ਪਰ ਪਹਿਲਾਂ ਮੈਂ ਵੀ ਇਸ ਗੱਲ ਨੂੰ ਝੂਠ ਸਮਝਦਾ ਹੁੰਦਾ ਸੀ, ਜਦੋਂ ਇਸ ਸੱਚਾਈ ਬਾਰੇ ਮੈਨੂੰ ਨਹੀਂ ਪਤਾ ਸੀ। ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਯਾਰ ਜਿਹੜਾ ਉਹਦਾ ਘਰ ਵਾਲਾ ਗਾ, ਉਹ ਤਾਂ ਉਸੇ ਦੇ ਘਰ ਵਾਲੀ ਰਹੂਗੀ, ਅੱਧੇ ਪਿੰਡ ਦੀ ਘਰ ਵਾਲੀ ਕਿਵੇਂ ਬਣ ਜੂਗੀ? ਪਰ ਫਿਰ ਦੋਸਤੋ, ਬਹੁਤ ਸਾਰੀਆਂ ਘਟਨਾਵਾਂ ਮੈਂ ਆਪਣੇ ਅੱਖੀਂ ਵੀ ਦੇਖੀਆਂ, ਆਪਣੇ ਇਸ ਸਮਾਜ ਦੇ ਵਿੱਚ ਦੇਖੀਆਂ, ਜਿਹਨੂੰ ਦੇਖ ਕੇ ਮੈਨੂੰ ਯਕੀਨ ਹੋ ਗਿਆ ਵੀ ਯਾਰ ਜੋ ਸਿਆਣਿਆਂ ਨੇ ਗੱਲਾਂ ਕਹੀਆਂ ਨੇ, ਉਹ ਬਿਲਕੁਲ ਸੱਚੀਆਂ ਨੇ। ਤੇ ਇਹ ਸਾਰੀਆਂ ਗੱਲਾਂ ਦੋਸਤੋ ਮੈਂ ਕਿਉਂ ਕਰ ਰਿਹਾ ਗਾ? ਕਿਉਂਕਿ ਦੋਸਤੋ ਇਹ ਆਪਣੇ ਸਮਾਜ ਦੀ ਇੱਕ ਸੱਚਾਈ ਆ। ਤੇ ਆਜੋ ਫਿਰ ਆਪਾਂ ਇਸੇ ਸੱਚਾਈ ਉੱਤੇ ਵਿਸਤਾਰ ਨਾਲ ਚਰਚਾ ਕਰਦੇ ਹਾਂ। ਹੁਣ ਤੁਸੀਂ ਦੋਸਤੋ ਇਹ ਦੇਖੋ ਵੀ ਜੇ ਕੋਈ ਕਿਸੇ ਤਕੜੇ ਘਰ ਦਾ ਧੀ ਪੁੱਤ ਵਿਆਹ ਕਰਾ ਕੇ ਕਿਸੇ ਬੁੜੀ ਕੁੜੀ ਨੂੰ ਆਪਣੇ ਘਰੇ ਲੈ ਕੇ ਆਉਂਦਾ ਗਾ, ਤਾਂ ਸਾਰਾ ਪਿੰਡ, ਸਾਰਾ ਗਲੀ ਗਵਾਂਢ, ਸਾਰਾ ਸਮਾਜ ਉਹਦੀ ਇੱਜ਼ਤ ਕਰਦਾ ਗਾ ਵੀ ਇੱਕ ਚੰਗੇ ਖਾਨਦਾਨ ਦੀ ਨੂੰਹ ਆਈ ਆ, ਜੋ ਕਿ ਬਹੁਤ ਹੀ ਸਤਿਕਾਰਯੋਗ ਆ। ਕੋਈ ਉਹਨੂੰ ਭਾਬੀ ਕਹਿ ਕੇ ਬੁਲਾਊਗਾ ਤੇ ਕੋਈ ਉਹਨੂੰ ਕੁਛ ਕਹਿ ਕੇ ਬੁਲਾਊਗਾ, ਯਾਨੀ ਕਿ ਇੱਜ਼ਤ ਦੇ ਤਰੀਕੇ ਨਾਲ ਬੁਲਾਊਗਾ, ਜੋ ਵੀ ਉਸ ਰਿਸ਼ਤੇ ਦੇ ਹਿਸਾਬ ਨਾਲ ਉਹ ਕਿਸੇ ਦੀ ਲੱਗਦੀ ਹੋਈ। ਕਿਸੇ ਦੀ ਮਜਾਲ ਨਹੀਂ ਹੋਊਗੀ ਉਹਨੂੰ ਗਲਤ ਤਰੀਕੇ ਨਾਲ ਬੋਲਣ ਦੀ, ਉਹਦੇ ਨਾਲ ਗਲਤ ਵਰਤਾਵ ਕਰਨ ਦੀ, ਗਲਤ ਨਿਗਾਹ ਨਾਲ ਉਹਦੇ ਵੱਲ ਝਾਕਣ ਦੀ। ਹਰ ਕੋਈ ਉਹਦੀ ਇੱਜ਼ਤ ਕਰੂਗਾ। ਉਹ ਕਿਉਂ ਕਰੂਗਾ? ਕਿਉਂਕਿ ਉਹ ਇੱਕ ਵੱਡੇ ਖਾਨਦਾਨ ਦੀ ਨੂੰਹ ਹੁੰਦੀ ਆ, ਵੱਡੇ ਪਰਿਵਾਰ ਚੋਂ ਆਈ ਹੁੰਦੀ ਆ, ਚੰਗੇ ਸੰਸਕਾਰਾਂ ਵਾਲੀ ਹੁੰਦੀ ਆ। ਹੁਣ ਚੰਗੇ ਸੰਸਕਾਰਾਂ ਦਾ ਮਤਲਬ ਇਹ ਨਹੀਂ ਹੈਗਾ ਦੋਸਤੋ ਵੀ ਜਿਹੜੀ ਕੋਈ ਗਰੀਬ ਘਰ ਦੀ ਧੀ ਹੁੰਦੀ ਆ, ਜਿਹੜੀ ਗਰੀਬ ਘਰੇ ਵਿਆਹ ਕੇ ਆਉਂਦੀ ਆ, ਉਹਦੇ ਵਿੱਚ ਚੰਗੇ ਸੰਸਕਾਰ ਨਹੀਂ ਹੁੰਦੇਗੇ। ਪਰ ਆਪਣਾ ਸਮਾਜ ਇਹੋ ਜਿਹਾ ਗਾ ਦੋਸਤੋ ਵੀ ਜਿਹੜਾ ਬੰਦਾ ਗਰੀਬ ਹੋਵੇ ਤੇ ਗਰੀਬੀ ਵਿੱਚ ਵਿਆਹਿਆ ਜਾਵੇ, ਉਹਦੇ ਜਿਹੜੇ ਸੰਸਕਾਰ ਆ ਉਹ ਸਾਰੇ ਮਿੱਟੀ ਵਿੱਚ ਰੁਲ ਜਾਂਦੇ ਆ। ਉਹਦੀ ਜਿਹੜੀ ਪੜ੍ਹਾਈ ਲਿਖਾਈ ਹੁੰਦੀ ਆ, ਉਹਦੀਆਂ ਜਿਹੜੀਆਂ ਚੰਗਿਆਈਆਂ ਹੁੰਦੀਆਂ ਨੇ, ਉਹ ਸਾਰੀਆਂ ਸੜ ਕੇ ਸਵਾਹ ਹੋ ਜਾਂਦੀਆਂ ਨੇ। ਤੇ ਅਗਲਾ ਫਿਰ ਸਿਰਫ ਇਹੀ ਦੇਖਦਾ ਗਾ ਵੀ ਯਾਰ ਜੇ ਕਿਤੇ ਸ਼ਾਇਦ ਇਹਦੀ ਮੇਰੇ ਨਾਲ ਗੱਲਬਾਤ ਹੋ ਜੇ ਤਾਂ ਮੈਂ ਤਾਂ ਰੱਜ ਹੀ ਲਵਾਂ, ਮੈਂ ਨਾਲੇ ਇਹਨੂੰ ਪੈਸੇ ਖਵਾਇਆ ਕਰੂੰਗਾ, ਇਹਦਾ ਘਰ ਦਾ ਮਾੜਾ ਮੋਟਾ ਕੋਈ ਰਸੋਈ ਖਰਚਾ ਚਲਵਾ ਦਿਆ ਕਰੂੰਗਾ, ਮਹੀਨੇ ਤੋਂ ਇਹਦਾ ਨੈੱਟ ਰਿਚਾਰਜ ਕਰਾ ਦਿਆ ਕਰੂੰਗਾ, ਮਾੜੇ ਮੋਟੇ ਹੋਰ ਪੈਸੇ ਦੇ ਦਿਆ ਕਰੂੰਗਾ, ਨਾਲੇ ਇਹ ਮੇਰਾ ਡੰਗ ਸਾਰੀ ਜਾਊਗੀ ਤੇ ਮੈਂ ਇਹਦਾ ਡੰਗ ਸਾਰੀ ਜਾਊਂਗਾ। ਐਵੇਂ ਹੁੰਦੀ ਆ ਦੋਸਤੋ, ਮਾੜੇ ਬੰਦੇ ਦੀ ਜਿਹੜੀ ਘਰ ਵਾਲੀ ਹੁੰਦੀ ਆ, ਇਸ ਤਰੀਕੇ ਨਾਲ ਅੱਧੇ ਪਿੰਡ ਦੀ ਘਰ ਵਾਲੀ ਹੁੰਦੀ ਆ। ਤੇ ਹੁਣ ਆਪਾਂ ਗੱਲ ਕਰ ਰਹੇ ਸੀ ਜਿਹੜੀ ਤਕੜੇ ਪਰਿਵਾਰ ਵਿੱਚ ਵਿਆਹ ਕੇ ਆਉਂਦੀ ਆ, ਉਹਨੂੰ ਦੋਸਤੋ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ। ਤਕੜੇ ਘਰੇ ਵਿਆਹੀ ਹੁੰਦੀ ਆ, ਤਕੜੇ ਘਰੋਂ ਆਈ ਹੁੰਦੀ ਆ, ਨਾ ਉਹਨੂੰ ਕੋਈ ਪੈਸਿਆਂ ਦੀ ਲੋੜ ਹੁੰਦੀ ਆ, ਕਿਉਂਕਿ ਜੋ ਵੀ ਚੀਜ਼ ਉਹ ਮੰਗਦੀ ਆ, ਉਹ ਪਹਿਲਾਂ ਹੀ ਉਹਦੇ ਘਰ ਵਾਲਾ ਉਸ ਨੂੰ ਹਾਜ਼ਰ ਕਰ ਦਿੰਦਾ ਗਾ, ਵਧੀਆ ਪਿਆਰ ਨਾਲ ਰੱਖਦਾ ਗਾ। ਖੁੱਲ੍ਹੇ ਕਾਰੋਬਾਰ ਦੀ, ਖੁੱਲ੍ਹੇ ਘਰ-ਬਾਰ ਦੀ ਮਾਲਕ ਹੁੰਦੀ ਆ, ਜ਼ਮੀਨ ਜਾਇਦਾਦਾਂ ਦੀ ਮਾਲਕ ਹੁੰਦੀ ਆ। ਜਾਂ ਤਾਂ ਘਰ ਵਾਲਾ ਕਿਸੇ ਨੌਕਰੀ 'ਤੇ ਲੱਗਿਆ ਹੋਊ ਜਾਂ ਪ੍ਰਾਈਵੇਟ ਨੌਕਰੀ 'ਤੇ ਲੱਗਿਆ ਹੋਊ, ਮਹੀਨੇ ਨੂੰ ਲਿਆ ਕੇ ਹੱਥ ਦੇ ਉੱਤੇ ਪੈਸੇ ਰੱਖ ਦਿੰਦਾ ਗਾ। ਉਹਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ, ਕਿਸੇ ਨਾਲ ਮਾੜਾ ਹੋਣ ਦੀ ਲੋੜ ਨਹੀਂ, ਕਿਸੇ ਨਾਲ ਗਲਤ ਹੋਣ ਦੀ ਲੋੜ ਨਹੀਂ। ਤੇ ਇਹੋ ਜਿਹੀਆਂ ਨੂੰਹਾਂ ਧੀਆਂ ਨੂੰ ਜਿਹੜੇ ਉਹਨਾਂ ਦੇ ਘਰ ਵਾਲੇ ਹੁੰਦੇ ਆ, ਉਹ ਵੀ ਜ਼ਿਆਦਾ ਬਾਹਰ ਅੰਦਰ ਨਹੀਂ ਨਿਕਲਣ ਦਿੰਦੇ, ਕਿਉਂਕਿ ਉਹਨਾਂ ਨੂੰ ਲੱਗਦਾ ਹੁੰਦਾ ਵੀ ਇਹ ਸਾਡੀ ਇੱਜ਼ਤ ਆ, ਇਹ ਹੁਣ ਜਦੋਂ ਵਿਆਹ ਕੇ ਆਈ ਆ ਤਾਂ ਕਈ ਸਾਲਾਂ ਤੱਕ, ਕਈ ਮਹੀਨਿਆਂ ਤੱਕ ਕਿਸੇ ਨੂੰ ਨਜ਼ਰ ਹੀ ਨਹੀਂ ਆਉਣੀ ਚਾਹੀਦੀ। ਉਹ ਅੰਦਰੋਂ ਅੰਦਰ ਹੀ ਉਹਦੇ ਤੋਂ ਕੰਮ ਕਰਵਾਈ ਜਾਂਦੇ ਆ, ਚੰਗੇ ਉਹਦੇ ਸ਼ੌਂਕ ਪੂਰੇ ਕੀਤੇ ਜਾਂਦੇ ਆ।
ਹਰ ਮਹੀਨੇ ਜਾਂ ਹਰ ਹਫ਼ਤੇ ਮਹਿੰਗੇ ਮਹਿੰਗੇ ਸੂਟ ਦਵਾਏ ਜਾਂਦੇ ਆ, ਚੰਗਾ ਉਹਨੂੰ ਘੁੰਮਣ ਫਿਰਾਉਣ ਲੈ ਕੇ ਜਾਇਆ ਜਾਂਦਾ ਗਾ। ਜੋ ਵੀ ਕਹਿੰਦੀ ਆ, ਜੋ ਖਾਣ ਨੂੰ ਮੰਗਦੀ ਆ, ਸਾਰੀਆਂ ਚੀਜ਼ਾਂ ਪਹਿਲਾਂ ਹੀ 36 ਤਰ੍ਹਾਂ ਦੇ ਪਦਾਰਥ ਉਹਦੇ ਸਾਹਮਣੇ ਰੱਖ ਦਿੱਤੇ ਜਾਂਦੇ ਆ। ਇਹ ਹੁੰਦੀ ਆ ਦੋਸਤੋ ਤਕੜੇ ਘਰ ਦੀ ਘਰਵਾਲੀ, ਜੋ ਕਿ ਸਿਰਫ ਉਸੇ ਦੇ ਘਰ ਵਾਲੀ ਹੁੰਦੀ ਆ, ਨਾ ਕਿ ਅੱਧੇ ਪਿੰਡ ਦੀ ਜਾਂ ਸਾਰੇ ਪਿੰਡ ਦੇ ਘਰ ਵਾਲੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ ਉਸ ਧੀ ਧਿਆਣੀ ਦੀ, ਜਿਹੜੀ ਇੱਕ ਗਰੀਬ ਘਰੇ ਵਿਆਹ ਕੇ ਆਉਂਦੀ ਆ, ਜਿਹੜੀ ਪਿੱਛੋਂ ਵੀ ਗਰੀਬ ਘਰੋਂ ਹੁੰਦੀ ਆ ਤੇ ਅੱਗੇ ਚੱਲ ਕੇ ਵੀ ਉਹਨੂੰ ਇੱਕ ਗਰੀਬ ਪਰਿਵਾਰ ਹੀ ਮਿਲਦਾ ਗਾ। ਉੱਥੇ ਉਸ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਨਾਲ ਹੁੰਦਾ ਗਾ, ਕਿਉਂਕਿ ਜਿਹੜਾ ਘਰ ਵਾਲਾ ਹੁੰਦਾ ਗਾ, ਜਾਂ ਤਾਂ ਉਹ ਪੈਸੇ ਬਹੁਤ ਘੱਟ ਕਮਾ ਰਿਹਾ ਹੁੰਦਾ ਗਾ, ਜਾਂ ਫਿਰ ਬਿਲਕੁਲ ਹੀ ਨਹੀਂ ਕਮਾ ਰਿਹਾ ਹੁੰਦਾ ਗਾ, ਜਾਂ ਫਿਰ ਮਾੜਾ ਮੋਟਾ ਤੁਸੀਂ ਲਾ ਲਓ ਭਾਵੇਂ ਉਹ ਛੋਟਾ ਕਿਸਾਨ ਆ, ਛੋਟਾ ਜ਼ਿਮੀਂਦਾਰ ਆ ਜਾਂ ਛੋਟਾ ਕੋਈ ਮਜ਼ਦੂਰ ਆ, ਚਾਹੇ ਤਾਂ ਉਹ ਦਿਹਾੜੀ 'ਤੇ ਜਾਂਦਾ ਹੋਊਗਾ, ਤੇ ਜੇ ਉੱਥੇ ਵੀ ਨਾ ਜਾਂਦਾ ਹੋਊਗਾ ਤਾਂ ਤੁਸੀਂ ਇਹ ਲਾ ਲਓ ਵੀ ਘਰੇ ਵਿਹਲਾ ਬੈਠਾ ਰਹਿੰਦਾ ਹੋਊਗਾ, ਬੇਰੁਜ਼ਗਾਰ ਹੋਊਗਾ। ਇਸ ਕਰਕੇ ਫਿਰ ਜਿਹੜੇ ਉਹਦੀ ਘਰ ਵਾਲੀ ਹੁੰਦੀ ਆ ਦੋਸਤੋ, ਉਹਨੇ ਵੀ ਤਾਂ ਘਰ ਕਿਤੋਂ ਨਾ ਕਿਤੋਂ ਚਲਾਉਣਾ ਹੀ ਹੁੰਦਾ ਗਾ। ਫਿਰ ਉਹ ਕੀ ਕਰੇ ਦੋਸਤੋ, ਕਿਉਂਕਿ ਉਹ ਆਪਣੇ ਘਰ ਵਾਲੇ ਨੂੰ ਵੀ ਕਹਿ ਕੇ ਥੱਕ ਜਾਂਦੀ ਆ, ਆਪਣੇ ਸੱਸ ਸਹੁਰੇ ਨੂੰ ਵੀ ਕਹਿ ਕੇ ਥੱਕ ਜਾਂਦੀ ਆ ਵੀ ਤੁਸੀਂ ਇਹਨੂੰ ਕਿਸੇ ਕੰਮ 'ਤੇ ਲਾਓ, ਐਵੇਂ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ। ਪਰ ਜਦੋਂ ਮੁੰਡਾ ਬਿਲਕੁਲ ਹੀ ਬੇਪਰਵਾਹ ਨਿਕਲ ਜਾਂਦਾ ਗਾ, ਸਿਰਫ ਇੱਕ ਵਾਰੀ ਘਰਦਿਆਂ ਦੇ ਕਹਿਣ 'ਤੇ ਵਿਆਹ ਕਰਵਾ ਲੈਂਦਾ ਗਾ, ਉਸ ਤੋਂ ਬਾਅਦ ਬਿਲਕੁਲ ਹੀ ਅਵਾਰਾ ਹੋ ਜਾਂਦਾ ਗਾ, ਕੰਮ ਕਰਨਾ ਛੱਡ ਦਿੰਦਾ ਗਾ। ਫਿਰ ਘਰ ਵਾਲੀ ਕੋਲੇ ਦੋਸਤੋ ਇੱਕੋ ਹੀ ਰਸਤਾ ਬਚਦਾ ਗਾ ਵੀ ਉਹ ਕਿਸੇ ਤਰੀਕੇ ਨਾਲ ਹੁਣ ਆਪ ਅੱਗੇ ਹੋ ਕੇ ਕੰਮ ਚਲਾਵੇ। ਫਿਰ ਉਹਦੇ ਕੋਲੇ ਦੋਸਤੋ ਦੋ ਤਰੀਕੇ ਰਹਿ ਜਾਂਦੇ ਆ, ਜਾਂ ਤਾਂ ਜਿਹੜੀ ਉਹਦੇ ਵਿੱਚ ਕੋਈ ਕਲਾ ਹੁੰਦੀ ਆ, ਜਿੰਨੀ ਕੁ ਉਹਨੇ ਪੜ੍ਹਾਈ ਲਿਖਾਈ ਕੀਤੀ ਹੁੰਦੀ ਆ, ਜਾਂ ਤਾਂ ਉਸ ਹਿਸਾਬ ਨਾਲ ਉਹ ਕੋਈ ਪ੍ਰਾਈਵੇਟ ਨੌਕਰੀ 'ਤੇ ਲੱਗ ਜਾਂਦੀ ਆ, ਮਾੜੇ ਮੋਟੇ ਮਹੀਨੇ ਦਾ 5, 7, 10 ਹਜ਼ਾਰ ਰੁਪਈਆ ਕਮਾਉਣ ਲੱਗ ਜਾਂਦੀ ਆ। ਤੇ ਜੇ ਉਹਦਾ ਪਰਿਵਾਰ ਉਹਨੂੰ ਬਾਹਰ ਅੰਦਰ ਕੰਮਕਾਰ ਨਹੀਂ ਕਰਨ ਦਿੰਦਾ ਤਾਂ ਫਿਰ ਦੋਸਤੋ ਉਹਦੇ ਕੋਲ ਇੱਕ ਗਲਤ ਰਾਸਤਾ ਹੋਰ ਬਚਦਾ ਗਾ। ਫਿਰ ਉਹ ਦੋਸਤੋ ਕਿਸੇ ਬਾਹਰਲੇ ਤਕੜੇ ਬੰਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੀ ਆ, ਜੋ ਕਿ ਉਸ ਦਾ ਹਰ ਮਹੀਨੇ ਖਰਚਾ ਵੀ ਚੱਕੇ, ਉਸ ਦੇ ਨੈੱਟ ਰਿਚਾਰਜ ਕਰਾਵੇ, ਉਹਦੀ ਰਸੋਈ ਦਾ ਖਰਚਾ ਚੱਕੇ, ਉਹਨੂੰ ਸਿਲੰਡਰ ਭਰਾ ਕੇ ਦੇਵੇ, ਗੁੜ ਚਾਹ ਦਾ ਖਰਚਾ ਦੇਵੇ, ਪਰ ਬਦਲੇ ਵਿੱਚ ਉਹਨੂੰ ਉਹਦੀ ਕੀਮਤ ਵੀ ਚੁਕਾਉਣੀ ਪੈਂਦੀ ਆ, ਕਿਉਂਕਿ ਫਿਰ ਉਹਨੂੰ ਉਹਦੇ ਨਾਲ ਬਿਸਤਰੇ 'ਤੇ ਵੀ ਜਾਣਾ ਪੈਂਦਾ ਗਾ। ਇਹ ਸੱਚਾਈ ਹੁਣ ਬਹੁਤ ਲੋਕਾਂ ਨੂੰ ਸੁਣਨ ਦੇ ਵਿੱਚ ਕੌੜੀ ਲੱਗਦੀ ਹੋਊਗੀ ਵੀ ਇਹ ਗੱਲ ਮੈਂ ਕਿੱਦਾਂ ਕਹਿ ਰਿਹਾ, ਪਰ ਦੋਸਤੋ ਇੱਕ ਵਾਰੀ ਆਪਣੇ ਆਲੇ ਦੁਆਲੇ ਨਿਗਾਹ ਮਾਰ ਕੇ ਦੇਖ ਲਓ, ਐਦਾਂ ਹੁੰਦਾ ਗਾ। ਜਿਨ੍ਹਾਂ ਦੇ ਘਰ ਵਾਲੇ ਕੁਛ ਨਹੀਂ ਕਰਦੇ ਗੇ, ਬਿਲਕੁਲ ਬੇਰੁਜ਼ਗਾਰ ਬੈਠੇ ਆ, ਘਰੇ ਜਵਾਕਾਂ ਦੀ ਫੀਸ ਭਰਨ ਵਾਲੀ ਪਈ ਆ, ਜਵਾਕਾਂ ਨੂੰ ਕਿਤਾਬਾਂ ਦਵਾਉਣੀਆਂ ਨੇ, ਜਵਾਕਾਂ ਨੂੰ ਸਕੂਲ 'ਚ ਦਾਖਲੇ ਦਵਾਉਣੇ ਨੇ, ਉਹਨਾਂ ਦੀ ਚੰਗੀ ਪਰਵਰਿਸ਼ ਕਰਨੀ ਆ, ਉਹਨਾਂ ਨੂੰ ਖਾਣ ਲਈ ਦੋ ਟਾਈਮ ਦੀ ਰੋਟੀ ਦੇਣੀ ਆ। ਫਿਰ ਦੋਸਤੋ ਉਹਨਾਂ ਦੇ ਘਰ ਵਾਲੀਆਂ ਨੂੰ ਕੋਈ ਨਾ ਕੋਈ ਗਲਤ ਕਦਮ ਮਜਬੂਰੀ ਵਿੱਚ ਚੱਕਣਾ ਹੀ ਪੈਂਦਾ ਗਾ, ਉਹਨਾਂ ਨੂੰ ਕਿਸੇ ਨਾ ਕਿਸੇ ਤਕੜੇ ਪੈਸੇ ਵਾਲੇ ਬੰਦੇ ਨਾਲ ਗੱਲਬਾਤ ਕਰਨੀ ਪੈਂਦੀ ਆ। ਫਿਰ ਉਹੋ ਜਿਹਾ ਬੰਦਾ ਦੋਸਤੋ ਉਹਦਾ ਸਾਰਾ ਖਰਚਾ ਚੱਕਦਾ ਗਾ, ਹਰ ਪ੍ਰਕਾਰ ਦਾ ਉਹਦਾ ਸ਼ੌਂਕ ਪੂਰਾ ਕਰਦਾ ਗਾ, ਹਰ ਪ੍ਰਕਾਰ ਦੀ ਖੁਸ਼ੀ ਉਹਨੂੰ ਦਿੰਦਾ ਗਾ, ਪਰ ਬਦਲੇ ਵਿੱਚ ਉਹ ਆਪਣੀ ਕੀਮਤ ਵੀ ਵਸੂਲ ਕਰਦਾ ਗਾ, ਬਦਲੇ ਵਿੱਚ ਉਹ ਉਸ ਦੇ ਨਾਲ ਸੌਂਦਾ ਵੀ ਆ ਬਿਸਤਰੇ ਦੇ ਉੱਤੇ। ਤੇ ਸਿਰਫ ਇੰਨਾ ਹੀ ਨਹੀਂ, ਉਹ ਫਿਰ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਦਾ ਗਾ ਵੀ ਉਹ ਫਲਾਨੀ ਹੈ ਨਾ ਜਿਹੜੀ, ਉਹ ਆਪਣੇ ਹੱਥ ਵਿੱਚ ਹੀ ਆ, ਉਹ ਮੇਰੇ ਨਾਲ ਇੰਨੇ ਵਾਰੀ ਸੁੱਤੀ ਆ, ਮੈਂ ਉਹਨੂੰ ਫਲਾਨੇ ਹੋਟਲ 'ਚ ਵੀ ਲੈ ਕੇ ਗਿਆ ਹੋਇਆ, ਮੈਂ ਉਹਦੇ ਨਾਲ ਇੱਕ ਵਾਰੀ ਉਹਦੇ ਘਰੇ ਵੀ ਗਿਆ ਹੋਇਆ, ਉਹਦੇ ਘਰ ਵਾਲਾ ਜਦੋਂ ਮਾੜਾ ਮੋਟਾ ਬਾਹਰ ਅੰਦਰ ਗਿਆ ਹੋਇਆ ਸੀ ਜਾਂ ਫਿਰ ਰਾਤ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਮੈਂ ਉਹਦੇ ਕੋਲੇ ਗਿਆ ਹੋਇਆ ਸੀ ਤੇ ਪੂਰੇ ਨਜ਼ਾਰੇ ਲੈ ਕੇ ਵਾਪਸ ਆਇਆ। ਸਾਰੀ ਰਾਤ ਆਪਣੀ ਸੀਗੀ, ਕੋਈ ਸਾਨੂੰ ਰੋਕਣ ਟੋਕਣ ਵਾਲਾ ਨਹੀਂ ਸੀ। ਇਹ ਗੱਲਾਂ ਉਹ ਤਕੜਾ ਬੰਦਾ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਖੁੱਲ੍ਹ ਕੇ ਦੱਸਦਾ ਗਾ, ਯਾਨੀ ਕਿ ਨਾਲੇ ਤਾਂ ਸਾਰਾ ਕੁਛ ਕਰਿਆ ਆਉਂਦਾ ਗਾ, ਨਾਲੇ ਉਸ ਧੀ ਧਿਆਣੀ ਦੀ ਚਾਰੇ ਪਾਸੇ ਬਦਨਾਮੀ ਵੀ ਕਰਵਾ ਦਿੰਦਾ ਗਾ। ਹੁਣ ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਬੰਦੇ ਇੱਦਾਂ ਕਰਦੇ ਆ, ਕਈ ਬੰਦੇ ਆਪਸ ਵਿੱਚ ਪਰਦਾ ਵੀ ਰੱਖਦੇ ਆ। ਬੇਸ਼ੱਕ ਉਹ ਕਿੰਨੇ ਹੀ ਕਿਸੇ ਦਾ ਖਰਚਾ ਕਿਉਂ ਨਾ ਚੱਕਦੇ ਹੋਣ, ਕਿੰਨੇ ਤਕੜੇ ਕਿਉਂ ਨਾ ਹੋਣ, ਉਹ ਇੱਕ ਪਰਦਾ ਬਣਾ ਕੇ ਰੱਖਦੇ ਆ, ਕਿਉਂਕਿ ਦੋਸਤੋ ਜੇ ਕੁੜਤਾ ਚੱਕਾਂਗੇ ਤਾਂ ਆਪਣਾ ਹੀ ਢਿੱਡ ਨੰਗਾ ਹੁੰਦਾ ਗਾ। ਕਈ ਬੰਦੇ ਤਾਂ ਇਹ ਸਾਰੀਆਂ ਗੱਲਾਂ ਬਾਹਰ ਆ ਕੇ ਦੱਸਣ ਦੇ ਵਿੱਚ ਆਪਣੀ ਬਹਾਦਰੀ ਸਮਝਦੇ ਆ, ਪਰ ਕਈ ਬੰਦੇ ਇੰਨੇ ਕੁ ਸਮਝਦਾਰ ਹੁੰਦੇ ਆ ਵੀ ਉਹ ਇਹ ਗੱਲਾਂ ਬਾਹਰ ਕਿਸੇ ਨੂੰ ਨਹੀਂ ਦੱਸਦੇ ਵੀ ਮੇਰੀ ਫਲਾਨੀ ਕੁੜੀ ਨਾਲ, ਫਲਾਨੀ ਬੁੜੀ ਨਾਲ ਬਣਦੀ ਆ, ਮੈਂ ਉਹਦਾ ਖਰਚਾ ਚੱਕਦਾ ਗਾ ਤੇ ਬਦਲੇ 'ਚ ਉਹ ਮੇਰੇ ਨਾਲ ਸੌਂਦੀ ਆ। ਕਈ ਬੰਦੇ ਇਹ ਗੱਲਾਂ ਨੂੰ ਰਾਜ਼ ਹੀ ਬਣਾ ਕੇ ਰੱਖਦੇ ਆ।
ਤੇ ਸਿਰਫ ਇੰਨਾ ਹੀ ਨਹੀਂ, ਕਈ ਵਾਰੀ ਉਸ ਘਰ ਵਾਲੀ ਦੇ ਘਰ ਵਾਲੇ ਨੂੰ ਪਤਾ ਵੀ ਲੱਗ ਜਾਂਦਾ ਗਾ ਵੀ ਮੇਰੀ ਘਰ ਵਾਲੀ ਦਾ ਬਾਹਰ ਕਿਤੇ ਚੱਕਰ ਚੱਲ ਰਿਹਾ ਗਾ, ਇਹਦੇ ਕੋਲੇ ਰਾਤ ਨੂੰ ਫਲਾਨਾ ਬੰਦਾ ਆਉਂਦਾ ਗਾ ਅਤੇ ਫਲਾਨਾ ਬੰਦਾ ਜਾਂਦਾ ਗਾ, ਇਹ ਰਾਤ ਨੂੰ ਜਾਂ ਦਿਨੇ ਘਰੋਂ ਬਹਾਨਾ ਲਾ ਕੇ ਹੋਟਲਾਂ 'ਚ ਵੀ ਕਿਸੇ ਨੂੰ ਮਿਲਣ ਜਾਂਦੀ ਆ। ਜਦੋਂ ਮੈਂ ਮਾੜਾ ਮੋਟਾ ਬਾਹਰ ਅੰਦਰ ਵਗ ਜਾਂਦਾ ਗਾ, ਉਦੋਂ ਵੀ ਇਹ ਆਪਣੇ ਆਸ਼ਕ ਨਾਲ ਚੋਰੀਓਂ ਚੋਰੀਓਂ ਗੱਲਾਂ ਕਰਦੀ ਆ। ਪਰ ਦੋਸਤੋ, ਉਹ ਬੰਦਾ ਜਿਹੜਾ ਹੁੰਦਾ ਉਹ ਸਭ ਕੁਝ ਜਾਣਦੇ ਹੋਏ ਵੀ ਚੁੱਪ ਕਰ ਜਾਂਦਾ ਗਾ, ਕਿਉਂਕਿ ਉਹ ਮਜਬੂਰ ਹੁੰਦਾ ਗਾ, ਕਿਉਂਕਿ ਉਹਨੂੰ ਵੀ ਚੰਗੀ ਤਰ੍ਹਾਂ ਪਤਾ ਹੁੰਦਾ ਗਾ ਵੀ ਯਾਰ ਜਿਹੜਾ ਹੁਣ ਸਾਡੇ ਘਰ ਦਾ ਖਰਚ ਚੱਲ ਰਿਹਾ, ਸਾਡਾ ਘਰ ਦਾ ਜੋ ਵੀ ਸਿਸਟਮ ਚੱਲ ਰਿਹਾ ਗਾ, ਉਹ ਉਸੇ ਬੰਦੇ ਦੀ ਬਦੌਲਤ ਹੀ ਚੱਲ ਰਿਹਾ ਗਾ ਜਿਹਦੇ ਨਾਲ ਇਹ ਗੱਲਾਂ ਕਰਦੀ ਆ, ਜਿਹਦੇ ਨਾਲ ਇਹ ਜਾ ਕੇ ਪੈਂਦੀ ਆ। ਇਸ ਕਰਕੇ ਉਹ ਵੀ ਮਜਬੂਰੀ 'ਚ ਚੁੱਪ ਕਰ ਜਾਂਦਾ ਗਾ, ਕਿਉਂਕਿ ਇੰਨਾ ਕੁ ਤਾਂ ਉਹਨੂੰ ਵੀ ਪਤਾ ਹੁੰਦਾ ਗਾ ਵੀ ਜੇ ਫਿਰ ਇਹਨੇ ਹੁਣ ਉੱਧਰ ਗੱਲਬਾਤ ਕਰਨੀ ਛੱਡਤੀ ਜਾਂ ਮੈਂ ਰੌਲਾ ਪਾ ਲਿਆ ਪੰਚਾਇਤ 'ਚ, ਥਾਣੇ 'ਚ, ਜਾਂ ਮੈਂ ਕੋਈ ਗਲੀ ਗਵਾਂਢ ਇਕੱਠਾ ਕਰ ਲਿਆ, ਤਾਂ ਮੇਰੇ ਪਰਿਵਾਰ ਦਾ ਸਾਰਾ ਢਾਂਚਾ ਹੀ ਖਰਾਬ ਹੋ ਜੂਗਾ, ਮੇਰੇ ਜਵਾਕਾਂ ਦੀ ਪਰਵਰਿਸ਼ ਕਿਵੇਂ ਹੋਊਗੀ, ਉਹਨਾਂ ਦੀਆਂ ਫੀਸਾਂ ਕੌਣ ਭਰੂਗਾ, ਸਕੂਲ ਕਿਵੇਂ ਜਾਇਆ ਕਰਨਗੇ, ਜਿਹੜੀ ਆਥਣੇ ਤੜਕੇ ਸਾਡੇ ਰੋਟੀ ਪੱਕਦੀ ਆ ਉਹ ਚੀਜ਼ ਸਾਰੀ ਕਿੱਥੋਂ ਆਊਗੀ, ਲੀੜਾ ਕੱਪੜਾ ਜੋ ਵੀ ਆ, ਬਿਜਲੀ ਦਾ ਬਿੱਲ ਭਰਨਾ, ਰਸੋਈ ਖਰਚਾ ਸਾਰਾ ਜਿੰਨਾ ਵੀ ਚੱਲ ਰਿਹਾ ਗਾ ਉਹ ਇਸੇ ਦੇ ਸਿਰੋਂ ਤਾਂ ਚੱਲ ਰਿਹਾ ਗਾ। ਤਾਂ ਕਰਕੇ ਦੋਸਤੋ, ਉਹ ਬੰਦਾ ਉਸ ਬੰਦੇ ਦੇ ਸਾਹਮਣੇ ਵੀ ਬਿਲਕੁਲ ਨਹੀਂ ਬੋਲਦਾ। ਮੈਂ ਕਈ ਉਦਾਹਰਨ ਤਾਂ ਇਹ ਵੀ ਦੇਖੇ ਆ ਵੀ ਉਹ ਬੰਦਾ ਜਦੋਂ ਘਰ ਵਾਲਾ ਆਪਣੇ ਘਰੇ ਹੁੰਦਾ ਗਾ, ਉਹਦੇ ਸਾਹਮਣੇ ਹੀ ਬੇਗਾਨਾ ਬੰਦਾ ਘਰੇ ਆ ਕੇ ਘਰੇ ਵੜ ਜਾਂਦਾ ਗਾ ਉਹਦੇ ਘਰ ਵਾਲੀ ਦੇ ਕੋਲੇ ਅਤੇ ਕਮਰਾ ਬੰਦ ਕਰ ਲੈਂਦੇ ਆ। ਪਰ ਫੇਰ ਵੀ ਉਹ ਬੰਦਾ ਜਿਹੜਾ ਹੁੰਦਾ ਅੱਖਾਂ ਮੀਚ ਕੇ ਬਸ ਉੱਥੇ ਹੀ ਚੁੱਪ ਕਰਕੇ ਬਹਿ ਜਾਂਦਾ ਗਾ ਵੀ ਜੋ ਕੁਛ ਇਹ ਕਰਦੇ ਆ ਉਹਨੂੰ ਕਰ ਲੈਣ ਦਿਓ, ਕਿਉਂਕਿ ਮੈਂ ਤਾਂ ਹੁਣ ਮਜਬੂਰ ਹਾਂ, ਮੈਂ ਤਾਂ ਇੱਕ ਨਸ਼ੇੜੀ ਹਾਂ, ਮੈਂ ਇੱਕ ਬੇਰੁਜ਼ਗਾਰ ਹਾਂ, ਮੈਂ ਤਾਂ ਕੁਛ ਕਰਨ ਵਾਲਾ ਹੈ ਨਹੀਂ। ਹੁਣ ਇਹ ਬੰਦਾ ਜੇ ਭਾਈ ਆਪਣਾ ਘਰ ਚਲਾਊਗਾ ਤਾਂ ਫਿਰ ਆਪਣੀ ਕੀਮਤ ਤਾਂ ਵਸੂਲ ਕਰੂਗਾ। ਇਸ ਕਰਕੇ ਉਹ ਬੰਦਾ ਬਿਲਕੁਲ ਨਹੀਂ ਬੋਲਦਾ ਗਾ। ਉਹ ਉਸੇ ਸਾਹਮਣੇ ਛੱਡੋ, ਉਹ ਕਿਸੇ ਸਾਹਮਣੇ ਵੀ ਨਹੀਂ ਬੋਲਦਾ ਗਾ। ਦੋ ਦਿਨਾਂ ਨੂੰ ਕਿਤੇ ਚਾਰ ਬੰਦਿਆਂ 'ਚ ਖੜ੍ਹਿਆਂ ਨੂੰ ਜੇ ਕੋਈ ਦੋ ਜਣੇ ਉਹੇ ਜਿਹੇ ਬੰਦੇ ਨੂੰ ਮਿਹਣਾ ਵੀ ਦੇ ਦੇਣ ਵੀ ਤੇਰੇ ਘਰ ਵਾਲੀ ਦੀ ਫਲਾਨੇ ਨਾਲ ਬਣਦੀ ਆ, ਉਹਦੇ ਨਾਲ ਸੌਂਦੀ ਆ, ਤੂੰ ਸਾਲਿਆ ਕਿੱਥੇ ਮਰਿਆ ਸੀਗਾ, ਤੇਰੇ 'ਚ ਅਣਖ ਹੈ ਨਹੀਂ, ਤਾਂ ਉਸ ਵੇਲੇ ਵੀ ਉਹ ਬੰਦਾ ਚੁੱਪ ਕਰ ਜਾਂਦਾ ਗਾ, ਕਿਉਂਕਿ ਦੋਸਤੋ ਉਹ ਬੋਲਣ ਜੋਗਰਾ ਰਹਿੰਦਾ ਹੀ ਨਹੀਂ, ਕਿਉਂਕਿ ਉਹਦੇ ਵਿੱਚ ਆਪਣੇ ਆਪ ਵਿੱਚ ਹੀ ਕੁਝ ਕੱਢਣ ਪਾਉਣ ਨੂੰ ਨਹੀਂ ਹੁੰਦਾ।
ਕਿਉਂਕਿ ਉਹ ਖੁਦ ਹੀ ਇੰਨਾ ਨਿਕੰਮਾ ਹੁੰਦਾ ਗਾ, ਉਹਨੂੰ ਇਹ ਹੁੰਦਾ ਵੀ ਚੱਲ ਯਾਰ ਜੋ ਹੁੰਦਾ ਚੱਲੀ ਜਾਣ ਦੇ, ਘੱਟੋ ਘੱਟ ਮੇਰੇ ਜਵਾਕਾਂ ਦੀ ਤਾਂ ਚੰਗੀ ਪਰਵਰਿਸ਼ ਹੋਈ ਜਾਂਦੀ ਆ ਨਾ, ਉਹ ਤਾਂ ਨਹੀਂ ਵਿਚਾਰੇ ਭੁੱਖੇ ਮਰਦੇ, ਮੈਨੂੰ ਤਾਂ ਖਾਣ ਪੀਣ ਨੂੰ ਵਧੀਆ ਮਿਲ ਹੀ ਜਾਂਦਾ ਨਾ, ਵਧੀਆ ਧੋਤੇ ਹੋਏ ਲੀੜੇ ਕੱਪੜੇ ਮਿਲ ਜਾਂਦੇ। ਇਹ ਸਾਰੀਆਂ ਗੱਲਾਂ ਸੋਚ ਕੇ ਉਹ ਬੰਦਾ ਚੁੱਪ ਕਰ ਜਾਂਦਾ ਗਾ। ਭਾਵੇਂ ਉਸ ਦਾ ਕੋਈ ਕਿੰਨੇ ਵੀ ਜਣਿਆਂ 'ਚ ਮਜ਼ਾਕ ਕਿਉਂ ਨਾ ਉਡਾ ਦੇ, ਫਿਰ ਵੀ ਉਹ ਬੰਦਾ ਗੁੱਸੇ ਨੂੰ ਪਾਣੀ ਦੀ ਤਰ੍ਹਾਂ ਪੀ ਜਾਂਦਾ ਗਾ। ਅਤੇ ਜਿਹੜੇ ਇਹ ਤਕੜੇ ਬੰਦੇ ਹੁੰਦੇ ਆ, ਇਹ ਸਿਰਫ ਆਪਣੇ ਲਿਹਾਜ਼ੀਆਂ ਨੂੰ ਇਹ ਸਾਰੀ ਗੱਲ ਦੱਸ ਕੇ ਇੱਥੋਂ ਤੱਕ ਹੀ ਨਹੀਂ ਚੁੱਪ ਕਰਦੇ, ਕਈ ਵਾਰੀ ਇਹ ਉਸ ਗਰੀਬ ਧੀ ਧਿਆਣੀ ਦੀ ਵੀਡੀਓ ਜਿਹੜੀ ਬਣਾ ਕੇ ਵਾਇਰਲ ਵੀ ਕਰ ਦਿੰਦੇ ਆ। ਜਦੋਂ ਇਹ ਆਪਸ ਵਿੱਚ ਸੰਭੋਗ ਕਰ ਰਹੇ ਹੁੰਦੇ ਆ, ਸਰੀਰਕ ਸੰਬੰਧ ਬਣਾ ਰਹੇ ਹੁੰਦੇ ਆ, ਉਦੋਂ ਇਹ ਵੀਡੀਓ ਬਣਾ ਲੈਂਦੇ ਆ ਅਤੇ ਆਪਣੇ ਆਪ ਨੂੰ ਵੱਡਾ ਮਰਦ ਦਿਖਾਉਣ ਦੇ ਚੱਕਰ ਦੇ ਵਿੱਚ ਉਸ ਦੀ ਵੀਡੀਓ ਵਾਇਰਲ ਕਰ ਦਿੰਦੇ ਆ। ਆਪਣੀ ਸ਼ਕਲ ਦਿਖਾਉਂਦੇ ਨਹੀਂ, ਪਰ ਉਹਦੀ ਸ਼ਕਲ ਦਿਖਾ ਦਿੰਦੇ ਆ। ਤਾਂ ਹੀ ਦੋਸਤੋ, ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਰਹਿੰਦੇ ਹਾਂ ਵੀ ਕਦੇ ਕਿਸੇ ਦੀ ਵੀਡੀਓ ਨਿਕਲ ਕੇ ਸਾਹਮਣੇ ਆ ਗਈ, ਕਦੇ ਕਿਸੇ ਦੀ ਆ ਗਈ, ਇਹ ਇਹੋ ਜਿਹੇ ਬੰਦਿਆਂ ਦੀਆਂ ਕਰਤੂਤਾਂ ਹੁੰਦੀਆਂ ਨੇ ਜਿਹੜੇ ਕਿ ਨਾਲੇ ਤਾਂ ਆਪਣਾ ਸਰੀਰਕ ਸੁੱਖ ਲੈ ਲੈਂਦੇ ਆ ਉਸ ਤੀਵੀਂ ਕੋਲੋਂ ਅਤੇ ਨਾਲੇ ਬਾਅਦ ਵਿੱਚ ਉਸ ਦੀ ਬਦਨਾਮੀ ਕਰ ਦਿੰਦੇ ਆ ਜਾਂ ਫਿਰ ਉਸ ਨੂੰ ਬਲੈਕਮੇਲ ਕਰਨ ਲੱਗ ਜਾਂਦੇ ਆ, ਕਿਉਂਕਿ ਹੋ ਸਕਦਾ ਅੱਗੇ ਚੱਲ ਕੇ ਉਹਨਾਂ ਦੀ ਸੋਚ ਮਿਲਣੋਂ ਹਟ ਜੇ, ਇੱਕ ਦੂਜੇ ਨੂੰ ਚੰਗੇ ਲੱਗਣੋਂ ਹਟ ਜਾਣ, ਤਾਂ ਉਸ ਵੇਲੇ ਇਹ ਬਲੈਕਮੇਲ ਕਰਦੇ ਆ ਵੀ ਆਹ ਦੇਖ ਮੇਰੇ ਕੋਲੇ ਤੇਰੀ ਫਲਾਨੀ ਵੀਡੀਓ ਪਈ ਆ, ਜੇ ਤੂੰ ਮੈਨੂੰ ਮਿਲਣ ਤੋਂ ਇਨਕਾਰ ਕਰੇਂਗੀ ਤਾਂ ਮੈਂ ਤੇਰੀ ਇਹ ਵੀਡੀਓ ਸਾਰਿਆਂ ਨੂੰ ਦਿਖਾ ਦੂੰਗਾ। ਜਦੋਂ ਉਹ ਕੁੜੀ ਧੀ ਧਿਆਣੀ ਫੇਰ ਵੀ ਮਿਲਣ ਤੋਂ ਮਨ੍ਹਾ ਕਰ ਦਿੰਦੀ ਆ, ਫੇਰ ਇਹ ਬੰਦੇ ਉਸ ਵੀਡੀਓ ਨੂੰ ਵਾਇਰਲ ਕਰ ਦਿੰਦੇ ਆ। ਨੁਕਸਾਨ ਤਾਂ ਉਸ ਵਿਚਾਰੀ ਗਰੀਬ ਘਰ ਦੀ ਕੁੜੀ ਨੂੰ ਬਹੁਤ ਜ਼ਿਆਦਾ ਭੁਗਤਣਾ ਪੈਂਦਾ ਗਾ, ਬਹੁਤ ਜ਼ਿਆਦਾ ਹਰਜਾਨਾ ਉਸ ਨੂੰ ਆਪਣੀ ਇਸ ਮਜਬੂਰੀ ਦਾ। ਪਰ ਉਹ ਕਰੇ ਵੀ ਕੀ ਦੋਸਤੋ, ਜਦੋਂ ਆਪਣੇ ਘਰ ਵਾਲਾ ਹੀ ਨਿਕੰਮਾ ਨਿਕਲ ਜੇ ਫਿਰ ਕਿਸੇ ਤੋਂ ਕੀ ਉਮੀਦ ਰੱਖੀ ਜਾ ਸਕਦੀ ਆ। ਅਤੇ ਵੱਖੋ ਵੱਖ ਬੰਦਿਆਂ ਦੇ ਨਾਲ ਸੰਬੰਧ ਬਣਾਉਣ ਦੇ ਕਾਰਨ ਉਹ ਕਈ ਵਾਰੀ ਬਿਮਾਰੀਆਂ ਦੀ ਵੀ ਸ਼ਿਕਾਰ ਹੋ ਜਾਂਦੀ ਆ। ਹੁਣ ਉਹਨੇ ਤਾਂ ਪੈਸੇ ਲੈਣੇ ਹੁੰਦੇ ਆ, ਕੋਈ ਆਵੇ ਕੋਈ ਜਾਵੇ, ਉਹਨੂੰ ਕੋਈ ਵੀ ਫਰਕ ਪੈਣੋਂ ਹਟ ਜਾਂਦਾ ਹੁੰਦਾ ਗਾ। ਅਤੇ ਇਸ ਕਰਕੇ ਦੋਸਤੋ ਉਹ ਬਹੁਤ ਸਾਰੀਆਂ ਬਿਮਾਰੀਆਂ ਉਸ ਨੂੰ ਲੱਗ ਜਾਂਦੀਆਂ ਨੇ, ਕੈਂਸਰ ਵਰਗੀਆਂ, ਏਡਸ ਵਰਗੀਆਂ ਬਿਮਾਰੀਆਂ ਉਹਨੂੰ ਹੋ ਜਾਂਦੀਆਂ ਨੇ। ਕਿਉਂਕਿ ਦੋਸਤੋ ਭਾਂਤ ਭਤੀਲਾ ਬੰਦਾ ਆਉਂਦਾ ਗਾ, ਕਦੇ ਕੋਈ ਸੌਂ ਕੇ ਵਗ ਜਾਂਦਾ ਗਾ, ਕਦੇ ਕੋਈ ਸੌਂ ਕੇ ਵਗ ਜਾਂਦਾ ਗਾ, ਅਤੇ ਫਿਰ ਬਿਮਾਰੀਆਂ ਲੱਗਣਾ ਤਾਂ ਹੁਣ ਲਾਜ਼ਮੀ ਹੈ ਨਾ ਇਸ ਚੱਕਰ ਦੇ ਵਿੱਚ। ਅਤੇ ਤੁਸੀਂ ਦੇਖ ਲਓ ਦੋਸਤੋ ਵੀ ਇਹ ਸਭ ਹੁੰਦਾ ਗਾ ਇੱਕ ਉਹਦੇ ਘਰ ਵਾਲੇ ਦੇ ਕਾਰਨ, ਵੀ ਉਹ ਕੋਈ ਕੰਮ ਕਾਰ ਨਹੀਂ ਕਰਦਾ। ਹੁਣ ਬਹੁਤ ਸਾਰੇ ਬੰਦੇ ਇਹ ਗੱਲ ਕਹਿਣਗੇ ਵੀ ਜੇ ਉਹਦੇ ਘਰ ਵਾਲਾ ਕੋਈ ਕੰਮ ਕਾਰ ਨਹੀਂ ਕਰਦਾ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਗਲਤ ਰਾਸਤੇ ਪੈ ਜੇ, ਉਹਦੇ ਘਰ ਵਾਲੀ ਕਿਸੇ ਹੋਰ ਬੰਦਿਆਂ ਨੂੰ ਆਪਣੇ ਨਾਲ ਸਵਾਉਣ ਲੱਗ ਜੇ। ਦੋਸਤੋ ਹੁਣ ਤੁਸੀਂ ਇੱਕ ਹੱਲ ਦੱਸੋ ਵੀ ਜੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਨਾ ਤਾਂ ਤੜਕੇ ਦੀ ਰੋਟੀ ਪਾਣੀ ਦਾ ਆਟਾ ਪਾਣੀ ਹੋਵੇ, ਨਾ ਆਥਣ ਵਾਸਤੇ ਹੋਵੇ, ਫਿਰ ਬੁੜੀ ਹੋਰ ਕੀ ਕਰੂਗੀ? ਉਹਦੇ ਕੋਲੇ ਕਿਹੜਾ ਰਸਤਾ ਬਚੂਗਾ? ਕੀ ਆਪਣਾ ਜਿਹੜਾ ਸਮਾਜ ਆ ਬਹੁਤ ਚੰਗਾ ਬਣਦਾ ਗਾ, ਕੀ ਇਹ ਉਸ ਦੀ ਮਦਦ ਕਰਨ ਜਾਊਗਾ? ਕੀ ਉਹਦੇ ਘਰੇ ਕਣਕ ਦੀ ਬੋਰੀ ਸਿੱਟ ਕੇ ਆਊਗਾ? ਕੀ ਉਹਦੇ ਘਰੇ ਚਾਹ ਗੁੜ ਫੜਾ ਕੇ ਆਊਗਾ? ਨਹੀਂ ਫੜਾ ਕੇ ਆਊਗਾ। ਜੇ ਫੜਾਉਣ ਜਾਊਗਾ ਤਾਂ ਆਪਣੀ ਕੀਮਤ ਵਸੂਲ ਕਰੂਗਾ, ਉਸ ਨੂੰ ਗਲਤ ਨਿਗਾਹ ਨਾਲ ਦੇਖੂਗਾ। ਨਾਲੇ ਜਿਹੜੀ ਮਾੜੇ ਬੰਦੇ ਦੀ ਘਰ ਵਾਲੀ ਹੁੰਦੀ ਆ ਨਾ, ਉਹਦੇ ਉੱਤੇ ਸਾਰੇ ਆਪਣਾ ਹੱਕ ਸਮਝਦੇ ਹੁੰਦੇ ਆ।
ਜੇ ਉਹ ਕਿਸੇ ਗਲੀ 'ਚ ਤੁਰੀ ਜਾਂਦੀ ਆ, ਉਦੋਂ ਵੀ ਉਹਨੂੰ ਲੰਡੂ ਤੋਂ ਲੰਡੂ ਬੰਦਾ ਬੁਲਾਉਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਕੋਈ ਟੱਚਰ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਕੋਈ ਡਬਲ ਮੀਨਿੰਗ ਗੱਲ ਕਹਿਣ ਦੀ ਕੋਸ਼ਿਸ਼ ਕਰੂਗਾ, ਜਿਹੜੀ ਗੱਲ ਦਾ ਦੋਹਰਾ ਮਤਲਬ ਨਿਕਲਦਾ ਹੋਵੇ, ਯਾਨੀ ਕਿ ਪੂਰੀ ਛੇੜ ਛੱਪ ਕਰਨ ਵਾਲੀ ਉਹ ਹਰਕਤ ਕਰੂਗਾ। ਕਿਉਂ ਕਰੂਗਾ? ਕਿਉਂਕਿ ਉਹੀ ਗੱਲ ਜਿਹੜੀ ਸ਼ੁਰੂਆਤ ਦੇ ਵਿੱਚ ਕਹੀ ਸੀ ਵੀ ਮਾੜੇ ਬੰਦੇ ਦੀ ਤੀਵੀਂ ਅੱਧੇ ਪਿੰਡ ਦੀ ਘਰ ਵਾਲੀ ਹੁੰਦੀ ਆ, ਜਿਹਦਾ ਜੀਅ ਕਰਦਾ ਉਹੀ ਛੇੜ ਕੇ ਤੁਰ ਜਾਂਦਾ ਗਾ, ਜਿਹਦਾ ਜੀਅ ਕਰਦਾ ਉਹੀ ਉਹਦੇ ਨਾਲ ਸੌਂ ਕੇ ਤੁਰ ਜਾਂਦਾ ਗਾ। ਚਲੋ ਮੁੰਡਿਆਂ ਤੋਂ ਤਾਂ ਆਪਾਂ ਕੀ ਉਮੀਦ ਕਰ ਲਾਂਗੇ ਵੀ ਉਹ ਇਹੋ ਜਿਹੀਆਂ ਹਰਕਤਾਂ ਨਾ ਕਰਨ, ਪਰ ਜਿਹੜੇ ਆਪਣੇ ਪਿਓਆਂ ਦੀ ਉਮਰ ਦੇ ਹੁੰਦੇ ਆ, ਜਿਹੜੇ ਜਮੀ ਬੁੜੇ ਹੁੰਦੇ ਆ, ਉਹ ਵੀ ਉਸ ਧੀ ਧਿਆਣੀ 'ਤੇ ਅੱਖ ਰੱਖਦੇ ਆ, ਉਹ ਵੀ ਇਸ ਮੌਕੇ ਦੀ ਫਿਰਾਕ 'ਚ ਰਹਿੰਦੇ ਆ ਵੀ ਕਦੇ ਮੇਰਾ ਵੀ ਨੰਬਰ ਲੱਗ ਜੇ। ਰਾਹ ਜਾਂਦੀ ਗਲੀ 'ਚ ਇਹੋ ਜਿਹੀ ਧੀ ਧਿਆਣੀ ਨੂੰ ਉਹ ਸਿੱਧੇ ਤੌਰ 'ਤੇ ਪੁੱਛ ਲੈਂਦੇ ਆ ਵੀ ਦੱਸ ਕਿੰਨੇ ਪੈਸੇ ਲੈਣੇ ਆ, ਦੱਸ ਕਿੰਨੇ 'ਚ ਆਏਂਗੀ, ਆਪਣਾ ਕੋਠਾ ਜਾਣਦੀ ਆ, ਜਾਂ ਤੂੰ ਦੱਸ ਮੈਂ ਘਰੇ ਕਦੋਂ ਆਵਾਂ, ਤੇਰੇ ਘਰ ਵਾਲਾ ਕਦੋਂ ਘਰੇ ਨਹੀਂ ਹੁੰਦਾ, ਜਾਂ ਦੱਸ ਤੈਨੂੰ ਕੋਈ ਗੋਲੀਆਂ ਚਾਹੀਦੀਆਂ ਨੇ ਤਾਂ ਮੈਂ ਉਹ ਲਿਆ ਕੇ ਦੇ ਦਿੰਦਾ, ਸਾਰੇ ਪਰਿਵਾਰ ਨੂੰ ਪਾ ਦੀਂ ਅਤੇ ਮੈਂ ਆ ਜੂੰਗਾ, ਜਿਹੜਾ ਆਪਣਾ ਖਰਚਾ ਪਾਣੀ ਲੈਣਾ ਹੋਇਆ ਲੈ ਲਈਂ। ਇੱਦਾਂ ਦੀਆਂ ਗੱਲਾਂ ਵੀ ਦੋਸਤੋ ਇਸੇ ਸਮਾਜ ਦੇ ਵਿੱਚ ਹੁੰਦੀਆਂ ਨੇ, ਜਿਹੜੇ ਸਮਾਜ ਦੇ ਵਿੱਚ ਆਪਾਂ ਰਹਿ ਰਹੇ ਹਾਂ।
ਤੇ ਬਾਹਲੇ ਬੰਦੇ ਫਿਰ ਉਹਨਾਂ ਦੀ ਗਾਹਾਂ ਹੋਰ ਵੀ ਕਿਸੇ ਨਾਲ ਗੱਲਬਾਤ ਕਰਵਾ ਦਿੰਦੇ ਆ। ਉਹਨਾਂ ਨੂੰ ਸਿੱਧੇ ਤੌਰ 'ਤੇ ਹੀ ਪੁੱਛ ਲੈਂਦੇ ਆ ਵੀ ਮੈਂ ਤੈਨੂੰ ਇੱਕ ਹੋਰ ਤਕੜਾ ਬੰਦਾ ਟਕਰਾਵਾਂ ਜੋ ਕਿ ਬਹੁਤ ਪੈਸੇ ਵਾਲਾ, ਤੇਰੇ ਸਾਰੇ ਚਾਅ ਪੂਰੇ ਕਰੂਗਾ, ਤੇਰੇ ਘਰ ਦਾ ਖਰਚਾ ਚੱਕੂਗਾ, ਜੇ ਆਖੇ ਤਾਂ ਤੇਰੀ ਗੱਲ ਕਰਵਾ ਦਿੰਨਾ ਗਾ। ਮੁੰਡਾ ਖੁੰਡਾ ਗਾ, ਵਧੀਆ ਹੱਥ ਵਿੱਚ ਪੈਸੇ ਰਹਿੰਦੇ ਆ, ਬਟੂਆ ਨੋਟਾਂ ਨਾਲ ਭਰਿਆ ਰਹਿੰਦਾ ਗਾ, ਚੰਗੀ ਕੋਲੇ ਗੱਡੀ ਆ, ਜੇ ਤੂੰ ਉਹਦੇ ਨਾਲ ਗੱਲ ਕਰ ਲਏਂ ਤਾਂ ਤੇਰੀ ਜ਼ਿੰਦਗੀ ਸਵਰ ਜੂਗੀ, ਤੇਰੇ ਜਵਾਕਾਂ ਦਾ ਭਵਿੱਖ ਬਣਾ ਦੂਗਾ, ਚੰਗੇ ਸਕੂਲਾਂ 'ਚ ਉਹਦੀ ਪੜ੍ਹਾਈ ਕਰਵਾਏਂਗੀ, ਚੰਗੇ ਦਾਖਲੇ ਆਪੇ ਭਰ ਕੇ ਦੇਊਗਾ, ਤੇਰੇ ਮੋਬਾਇਲ ਦਾ ਖਰਚਾ, ਨੈੱਟ ਦਾ ਖਰਚਾ ਸਾਰਾ ਚੱਕੂਗਾ। ਇਸ ਤਰ੍ਹਾਂ ਕਰਕੇ ਦੋਸਤੋ ਜਿਹੜੇ ਮਾੜੇ ਬੰਦੇ ਦੀ ਘਰ ਵਾਲੀ ਹੁੰਦੀ ਆ, ਉਹ ਅੱਧੇ ਪਿੰਡ ਦੀ ਘਰ ਵਾਲੀ ਆਪਣੇ ਆਪ ਹੀ ਬਣ ਜਾਂਦੀ ਆ, ਸਿਰਫ ਮਜਬੂਰੀਆਂ ਦੇ ਕਾਰਨ, ਨਾ ਕਿ ਆਪਣੀ ਖੁਸ਼ੀ ਦੇ ਲਈ। ਹੁਣ ਤੁਸੀਂ ਸੋਚੋ ਦੋਸਤੋ, ਜਿਹਦੇ ਘਰ ਦਾ ਬਿੱਲ ਭਰਨ ਵਾਲਾ ਪਿਆ ਬਿਜਲੀ ਦਾ, ਜਿਹਦਾ ਸਿਲੰਡਰ ਮੁੱਕਿਆ ਪਿਆ, ਜਿਹਦੇ ਘਰੇ ਗੁੜ ਚਾਹ ਮੁੱਕਿਆ ਪਿਆ ਤੇ ਘਰ ਵਾਲਾ ਕੁਛ ਕਮਾ ਨਹੀਂ ਰਿਹਾ ਗਾ, ਉਹ ਨਸ਼ੇੜੀ ਆ, ਰੋਜ਼ ਨਸ਼ਾ ਕਰਕੇ ਘਰੇ ਆਉਂਦਾ, ਸ਼ਰਾਬ ਪੀ ਕੇ ਘਰੇ ਆਉਂਦਾ, ਟੀਕੇ ਲਾ ਕੇ ਘਰੇ ਆਉਂਦਾ, ਫਿਰ ਉਹਦੇ ਘਰ ਵਾਲੀ, ਮੈਨੂੰ ਤੁਸੀਂ ਹੁਣ ਆਪਣੇ ਦਿਲ 'ਤੇ ਹੱਥ ਰੱਖ ਕੇ ਇਹ ਗੱਲ ਦੱਸੋ ਵੀ ਉਹ ਘਰ ਕਿੱਥੋਂ ਚਲਾਊਗੀ? ਨਾ ਤਾਂ ਉਹਦੇ ਘਰ ਵਾਲਾ ਉਹਨੂੰ ਕੋਈ ਬਾਹਰ ਨੌਕਰੀ ਕਰਨ ਦਿੰਦਾ ਗਾ, ਕਿਉਂਕਿ ਉਹ 'ਤੇ ਸ਼ੱਕ ਕਰਦਾ ਗਾ। ਫਿਰ ਹੁਣ ਉਹ ਕੋਈ ਨਾ ਕੋਈ ਗਲਤ ਕਦਮ ਹੀ ਚੱਕੂਗੀ ਨਾ, ਕੋਈ ਨਾ ਕੋਈ ਇਹੋ ਜਿਹਾ ਰਾਸਤਾ ਹੀ ਅਪਣਾਊਗੀ ਨਾ, ਕਿਉਂਕਿ ਜਵਾਨ ਹੁੰਦੀ ਆ, ਸੋਹਣੀ ਹੁੰਦੀ ਆ, ਹੁਸਨ ਹੁੰਦਾ ਗਾ, ਫਿਰ ਉਹ ਇਸ ਜਵਾਨੀ ਦਾ ਫਾਇਦਾ ਚੱਕਦੀ ਆ ਵੀ ਕਿਉਂ ਨਾ ਮੈਂ ਆਪਣੇ ਜਵਾਕਾਂ ਦੀ ਚੰਗੀ ਪਰਵਰਿਸ਼ ਕਰ ਲਾਂ, ਭਾਵੇਂ ਇਹਦੇ ਲਈ ਮੈਨੂੰ ਕੋਈ ਵੀ ਕੀਮਤ ਚੁਕਾਉਣੀ ਪੈ ਜੇ। ਤੇ ਇਹ ਕੋਈ ਨਵੀਂ ਗੱਲ ਨਹੀਂ ਆ ਦੋਸਤੋ, ਇਹ ਕੋਈ ਵੱਖਰੀ ਗੱਲ ਨਹੀਂ ਆ। ਇਹ ਆਪਣੇ ਸਮਾਜ ਵਿੱਚ ਇਹ ਗੱਲਾਂ ਪਹਿਲਾਂ ਵੀ ਹੁੰਦੀਆਂ ਸੀਗੀਆਂ, ਹੁਣ ਵੀ ਹੁੰਦੀਆਂ ਨੇ ਤੇ ਅੱਗੇ ਵੀ ਹੁੰਦੀਆਂ ਰਹਿਣਗੀਆਂ। ਕਿਉਂਕਿ ਜਿਹੜੇ ਮੁੰਡੇ ਪਹਿਲਾਂ ਵੀ ਕੋਈ ਕੰਮਕਾਰ ਨਹੀਂ ਕਰਦੇ ਹੁੰਦੇਗੇ, ਅਵਾਰਾ ਘੁੰਮਦੇ ਫਿਰਦੇ ਹੁੰਦੇ ਆ, ਬਸ ਉਹਨਾਂ ਦੇ ਘਰ ਵਾਲੇ ਉਹਨਾਂ ਨੂੰ ਸਿਰਫ ਇੱਕ ਵਾਰੀ ਵਿਆਹ ਦਿੰਦੇ ਆ ਵੀ ਆਪੇ ਜ਼ਿੰਮੇਵਾਰ ਹੋ ਜਾਊਗਾ, ਆਪੇ ਘਰ ਦੀਆਂ ਜ਼ਿੰਮੇਵਾਰੀਆਂ ਸਮਝਣ ਲੱਗ ਜਾਊਗਾ, ਆਪੇ ਕਿਸੇ ਕੰਮਕਾਰ 'ਤੇ ਲੱਗ ਜਾਊਗਾ, ਆਪੇ ਨਸ਼ੇ ਛੱਡ ਦੂਗਾ। ਇਸ ਚੱਕਰ ਦੇ ਵਿੱਚ ਉਹਨਾਂ ਦਾ ਵਿਆਹ ਕਰ ਦਿੰਦੇ ਆ ਕਿਸੇ ਚੰਗੀ ਭਲੀ ਸੰਸਕਾਰੀ ਕੁੜੀ ਦੇ ਨਾਲ।
ਤੇ ਪਰ ਵਿਆਹ ਤੋਂ ਬਾਅਦ ਵੀ ਉਹ ਨਹੀਂ ਸਮਝਦੇ, ਨਹੀਂ ਉਹ ਜ਼ਿੰਮੇਦਾਰ ਹੁੰਦੇ, ਨਹੀਂ ਉਹ ਨਸ਼ੇ ਛੱਡਦੇ, ਨਾ ਹੀ ਕਿਸੇ ਕੰਮ ਤੇ ਲੱਗਦੇ ਆ। ਪਰ ਉਹ ਜਿਹੜੀ ਚੰਗੀ ਸੰਸਕਾਰੀ ਕੁੜੀ ਜਿਹੜੀ ਚੰਗੇ ਘਰੋਂ ਆਈ ਹੁੰਦੀ ਆ, ਭਾਵੇਂ ਉਹ ਗਰੀਬ ਘਰ ਤੋਂ ਹੁੰਦੀ ਆ, ਉਹਨੂੰ ਇਹੋ ਜਿਹਾ ਕੰਮ ਕਰਨ ਤੇ ਉਹ ਮਜਬੂਰ ਕਰ ਦਿੰਦੇ ਆ ਆਪਣੇ ਆਪ ਹੀ। ਪਰ ਜਿਹੜਾ ਸਾਡਾ ਸਮਾਜ ਆ, ਇਹ ਹਮੇਸ਼ਾ ਹੀ ਕਿਸੇ ਵੀ ਬੰਦੇ ਦੀਆਂ ਮਜਬੂਰੀਆਂ ਦਾ ਗਲਤ ਫਾਇਦਾ ਚੱਕਦਾ ਗਾ। ਹੁਣ ਜਿਹੜੇ ਆਪਣੇ ਪਿੰਡਾਂ ਦੇ ਵਿੱਚ, ਗਲੀ ਗਵਾਂਢ ਦੇ ਵਿੱਚ ਤਕੜੇ ਪੈਸੇ ਵਾਲੇ ਬੰਦੇ ਹੁੰਦੇ ਆ, ਉਹ ਕਰਨ ਨੂੰ ਤਾਂ ਉਹਨਾਂ ਦੀ ਸਿੱਧੀ ਮਦਦ ਵੀ ਕਰ ਸਕਦੇ ਆ, ਉਹਨਾਂ ਕੋਲੋਂ ਕੋਈ ਵੀ ਕੀਮਤ ਉਸ ਦੇ ਬਦਲੇ 'ਚ ਵਸੂਲ ਨਾ ਕਰਨ, ਪਰ ਨਹੀਂ ਕਰਦੇ। ਕਿਉਂਕਿ ਦੋਸਤੋ, ਦੁਨੀਆਂਦਾਰੀ ਇਹੋ ਜਿਹੀ ਆ, ਜਿੰਨਾ ਚਿਰ ਆਪਾਂ ਨੂੰ ਆਪਣਾ ਮਤਲਬ ਨਾ ਕਿਸੇ ਚੀਜ਼ ਵਿੱਚ ਦਿਖਦਾ ਹੋਵੇ, ਆਪਾਂ ਸਾਹਮਣੇ ਵਾਲੇ ਬੰਦੇ ਦੀ ਮਦਦ ਓਨਾ ਚਿਰ ਕਰਦੇ ਹੀ ਨਹੀਂ ਕਿਸੇ ਵੀ ਕੀਮਤ ਤੇ। ਪਹਿਲਾਂ ਆਪਾਂ ਆਪਣਾ ਫਾਇਦਾ ਦੇਖਦੇ ਹਾਂ। ਪਹਿਲਾਂ ਇੱਕ ਬੰਦਾ ਇਹ ਦੇਖਦਾ ਗਾ ਵੀ ਇਹ ਤੀਵੀਂ ਮੇਰੇ ਲਈ ਕੀ ਕਰ ਸਕਦੀ ਹੈ, ਇਹ ਮੈਨੂੰ ਕੀ ਦੇ ਸਕਦੀ ਹੈ, ਕੀ ਇਹ ਮੈਨੂੰ ਉਹ ਖੁਸ਼ੀਆਂ ਦੇ ਸਕਦੀ ਹੈ, ਕੀ ਇਹ ਮੈਨੂੰ ਸਰੀਰਕ ਸੁੱਖ ਦੇ ਸਕਦੀ ਹੈ, ਕੀ ਮੇਰੇ ਨਾਲ ਬਿਸਤਰੇ ਤੇ ਜਾ ਸਕਦੀ ਹੈ, ਫਿਰ ਤਾਂ ਮੈਂ ਇਹਦੇ ਤੇ ਖਰਚਾ ਕਰਾਂ। ਜੇ ਸਿਰਫ ਇਹ ਮੇਰੇ ਤੋਂ ਇਕੱਲੇ ਪੈਸੇ ਭਾਲਦੀ ਆ, ਮੇਰੇ ਨਾਲ ਬਸ ਇਕੱਲਾ ਫੋਨ ਤੇ ਗੱਲਾਂ ਕਰਕੇ ਹਟ ਜਾਂਦੀ ਆ, ਫਿਰ ਮੈਂ ਕਿਉਂ ਇਹਦੇ ਘਰ ਦਾ ਖਰਚ ਚਲਾਵਾਂ। ਤੇ ਇਹ ਗੱਲਾਂ ਦੋਸਤੋ ਮੈਂ ਸਾਰਿਆਂ ਲਈ ਨਹੀਂ ਕਹੀਆਂ, ਕਿਤੇ ਕੋਈ ਬੰਦਾ ਇਹ ਗੱਲ ਸਮਝ ਲੇ ਵੀ ਇਹ ਤਾਂ ਤੂੰ ਮੇਰੇ ਘਰ ਵਾਲੀ ਵਾਸਤੇ ਕਹਿ ਰਿਹਾ, ਜਾਂ ਮੈਂ ਨਹੀਂ ਕੋਈ ਕੰਮਕਾਰ ਕਰਦਾ, ਮੈਂ ਨਸ਼ੇ ਕਰਦਾ, ਮੈਂ ਕਮਾਉਂਦਾ ਨਹੀਂ, ਇਹਦਾ ਮਤਲਬ ਮੇਰੇ ਘਰ ਵਾਲੀ ਗਲਤ ਹੋਊਗੀ। ਨਹੀਂ ਦੋਸਤੋ, ਇੱਥੇ ਮੈਂ ਕੁਛ ਕੁਛ ਬੰਦਿਆਂ ਦੀ ਗੱਲ ਕੀਤੀ ਆ ਵੀ ਕਿਸੇ ਕਿਸੇ ਪਰਿਵਾਰ ਦੇ ਵਿੱਚ ਇੱਦਾਂ ਹੁੰਦਾ ਗਾ। ਮੈਂ ਸਾਰਿਆਂ ਦੀ ਗੱਲ ਨਹੀਂ ਕੀਤੀ। ਸਾਰੀ ਦੁਨੀਆ ਮਾੜੀ ਨਹੀਂ ਹੈਗੀ, ਸਾਰੀ ਦੁਨੀਆ ਮਜਬੂਰੀ ਦੇ ਕਾਰਨ ਆ ਕੇ ਇਹ ਕੰਮ ਨਹੀਂ ਕਰਦੀ ਗੀ। ਬਹੁਤ ਸਾਰੀਆਂ ਕੁੜੀਆਂ, ਬੁੜੀਆਂ, ਨੂੰਹਾਂ, ਧੀਆਂ ਆਪਦਾ ਕੋਈ ਨਾ ਕੋਈ ਸਿਲਾਈ ਕਢਾਈ ਦਾ, ਕੱਪੜਾ ਲੀੜਾ ਸਿਉਣ ਦਾ ਜਾਂ ਕਿਸੇ ਫੈਕਟਰੀ ਵਿੱਚ ਲੱਗਣ ਦਾ ਕੰਮ ਕਰ ਲੈਂਦੀਆਂ ਨੇ। ਪਰ ਇੱਥੇ ਆਪਾਂ ਕੁਛ ਕੁਛ ਕਾਰਨਾਂ ਦੀ ਗੱਲ ਕੀਤੀ ਆ, ਜੋ ਜੋ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਤੇ ਇਹ ਸਿਰਫ ਮੇਰੇ ਸਾਹਮਣੇ ਹੀ ਨਹੀਂ ਆਈਆਂ ਹੋਣਗੀਆਂ, ਇਹ ਤੁਹਾਡੇ ਸਾਹਮਣੇ ਵੀ ਆਉਂਦੀਆਂ ਹੋਣਗੀਆਂ। ਪਰ ਹੁਣ ਤੁਸੀਂ ਇਸ ਸੱਚਾਈ ਨੂੰ ਸਵੀਕਾਰ ਕਰੋ ਜਾਂ ਨਾ ਕਰੋ, ਹੁਣ ਤੁਸੀਂ ਵੈਸੇ ਹੀ ਝੂਠੇ ਬਣ ਜਾਓ ਜਾਂ ਸੱਚੇ ਬਣ ਜਾਓ, ਉਹ ਗੱਲ ਵੱਖਰੀ ਆ, ਪਰ ਇੱਦਾਂ ਹੁੰਦਾ ਜ਼ਰੂਰ ਆ ਦੋਸਤੋ। ਬਾਕੀ ਦੋਸਤੋ, ਅੱਜ ਦੇ ਵਿਸ਼ੇ ਤੇ ਕਾਫੀ ਗੱਲਬਾਤ ਹੋ ਚੁੱਕੀ ਆ। ਮੇਰੇ ਖਿਆਲ ਨਾਲ ਇਸ ਮੁੱਦੇ ਤੇ ਸਾਰੇ ਪੱਖ ਰੱਖੇ ਜਾ ਚੁੱਕੇ ਆ। ਹੋ ਸਕਦਾ ਬਹੁਤ ਸਾਰੀਆਂ ਗੱਲਾਂ ਹਜੇ ਕਰਨ ਵਾਲੀਆਂ ਰਹਿ ਗਈਆਂ ਹੋਣ, ਜੋ ਕਿ ਤੁਹਾਡੇ ਮਨ ਵਿੱਚ ਸਵਾਲ ਹੋਣ ਯਾਰ ਵੀ ਇੱਦਾਂ ਵੀ ਹੁੰਦਾ ਗਾ, ਇੱਦਾਂ ਵੀ ਹੁੰਦਾ ਗਾ। ਪਰ ਦੋਸਤੋ, ਇੱਕੋ ਹੀ ਵੀਡੀਓ ਦੇ ਵਿੱਚ ਇੰਨੀਆਂ ਸਾਰੀਆਂ ਗੱਲਾਂ ਕਰਨੀਆਂ ਕਾਫੀ ਮੁਸ਼ਕਲ ਹੋ ਜਾਂਦੀਆਂ ਨੇ, ਕਿਉਂਕਿ ਇੱਕ ਤਾਂ ਵੀਡੀਓ ਕਾਫੀ ਲੰਮੀ ਹੋ ਜਾਂਦੀ ਆ, ਇੱਕ ਫਿਰ ਇੱਕੋ ਹੀ ਵੇਲੇ ਇੰਨੀਆਂ ਗੱਲਾਂ ਧਿਆਨ 'ਚ ਨਹੀਂ ਆਉਂਦੀਆਂ। ਪਰ ਜੇ ਕੋਈ ਗੱਲ ਰਹਿ ਗਈ ਹੋਵੇ ਕਰਨ ਵਾਲੀ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ, ਆਪਾਂ ਇਸੇ ਵਿਸ਼ੇ ਉੱਤੇ ਇੱਕ ਨਵੀਂ ਵੀਡੀਓ ਹੋਰ ਬਣਾ ਦਿਆਂਗੇ। ਤਾਂ ਠੀਕ ਹੈ ਫਿਰ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਜਾਂਦੇ ਜਾਂਦੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।